ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਅੱਜ ਸੰਯੁਕਤ ਰਾਸ਼ਟਰ ਮਹਾਸਭਾ ਵਿੱਚ ਭਾਸ਼ਣ ਦੇਣਗੇ। ਜਾਣਕਾਰੀ ਮੁਤਾਬਕ ਨਵਾਜ਼ ਸ਼ਰੀਫ ਕਸ਼ਮੀਰ ਦਾ ਮੁੱਦਾ ਚੁੱਕਣਗੇ ਅਤੇ ਮਨੁੱਖੀ ਅਧਿਕਾਰਾਂ ਦੇ ਨਾਮ ਤੇ ਭਾਰਤ ਨੂੰ ਘੇਰਨ ਦੀ ਕੋਸ਼ਿਸ਼ ਵੀ ਕਰਨਗੇ। ਇਸ ਮਗਰੋਂ ਛੱਬੀ ਸਤੰਬਰ ਨੂੰ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਯੂਐਨ ਮਹਾਸਭਾ 'ਚ ਭਾਸ਼ਣ ਦੇਣਗੇ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਆਪਣਾ ਅੱਠਵਾਂ ਅਤੇ ਆਖਰੀ ਭਾਸ਼ਣ ਦਿੱਤਾ। ਇਸ ਦੌਰਾਨ ਉਹਨਾਂ ਪਾਕਿਸਤਾਨ ਨੂੰ ਫਟਕਾਰ ਲਗਾਈ। ਓਬਾਮਾ ਨੇ ਅੱਤਵਾਦ 'ਚ ਸ਼ਾਮਲ ਦੇਸ਼ਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਹਨਾਂ ਦੇਸ਼ਾਂ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ ਤਾਂ ਇਸ ਦੇ ਅੰਗਾਰੇ ਉਹਨਾਂ ਨੂੰ ਜਲਾ ਦੇਣਗੇ, ਜਿਸ ਨਾਲ ਅਣਗਿਣਤ ਲੋਕ ਪੀੜਤ ਹੋਣਗੇ। ਇਸ ਦੇ ਇਲਾਵਾ ਅਮਰੀਕੀ ਵਿਦੇਸ਼ ਮੰਤਰੀ ਜੌਨ ਕੈਰੀ ਨੇ ਵੀ ਉੜੀ ਹਮਲੇ ਦਾ ਮੁੱਦਾ ਚੁੱਕਦੇ ਹੋਏ ਪਾਕਿਸਤਾਨ ਨੂੰ ਸੁਚੇਤ ਕੀਤਾ ਹੈ। ਕੈਰੀ ਨੇ ਕਿਹਾ ਕਿ ਪਾਕਿਸਤਾਨ ਅੱਤਵਾਦੀਆਂ ਨੂੰ ਪਨਾਹ ਦੇਣਾ ਬੰਦ ਕਰੇ। ਅਮਰੀਕਾ ਨੇ ਉੜੀ ਹਮਲੇ ਦੀ ਨਿੰਦਾ ਵੀ ਕੀਤੀ ਹੈ। ਜਦਕਿ ਇਸ ਤੋਂ ਪਹਿਲਾਂ ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਜੌਨ ਕੈਰੀ ਤੋਂ ਕਸ਼ਮੀਰ ਮੁੱਦੇ ਤੇ ਸਮਰਥਨ ਦੀ ਮੰਗ ਲਈ ਮੁਲਾਕਾਤ ਕੀਤੀ ਸੀ। ਯੂਐਨ ਵਿੱਚ ਪਾਕਿਸਤਾਨ ਦੀ ਅਪੀਲ ਬੇਅਸਰ ਨਜ਼ਰ ਆਈ ਹੈ। ਦਰਅਸਲ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਬਾਨ ਕੀ ਮੂਨ ਨੇ ਆਪਣੇ ਆਖਰੀ ਭਾਸ਼ਣ ਵਿੱਚ ਕਸ਼ਮੀਰ ਦੇ ਮੁੱਦੇ ਦਾ ਜ਼ਿਕਰ ਤੱਕ ਨਹੀਂ ਕੀਤਾ। ਬਤੌਰ ਮਹਾਸਕੱਤਰ ਆਖਰੀ ਭਾਸ਼ਣ 'ਚ ਮੂਨ ਨੇ ਸੀਰੀਆ 'ਚ ਗ੍ਰਹਿ ਯੁੱਧ ਤੇ ਚਿੰਤਾ ਜਤਾਈ। ਉਹਨਾਂ ਯੁੱਧ ਖਤਮ ਕਰਨ ਦੀ ਅਪੀਲ ਕੀਤੀ। ਬੀਬੀਸੀ ਦੀ ਖਬਰ ਦੇ ਮੁਤਾਬਕ ਬਾਨ ਕੀ ਮੂਨ ਨੇ ਕਿਹਾ ਹੈ ਕਿ ਪਿਛਲੇ ਪੰਜ ਸਾਲਾਂ ਤੋਂ ਜਾਰੀ ਗ੍ਰਹਿ ਯੁੱਧ 'ਚ ਜ਼ਿਆਦਾਤਰ ਆਮ ਨਾਗਰਿਕਾਂ ਦੀ ਮੌਤ ਲਈ ਉੱਥੇ ਦੀ ਬਸ਼ਰ ਅਲ ਅਸਦ ਸਰਕਾਰ ਹੀ ਜ਼ਿੰਮੇਵਾਰ ਹੈ। ਮੁੰਬਈ ਦੇ ਵਿੱਚ ਫਰਾਂਸ ਦੇ ਰਾਜਦੂਤ ਨੇ ਉੜੀ ਹਮਲੇ ਦੀ ਕੜੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਫਰਾਂਸ ਆਪਣੇ ਦੋਸਤ ਭਾਰਤ ਦੇ ਨਾਲ ਖੜ੍ਹਾ ਹੈ। ਬਲੋਚ ਨੇਤਾ ਬੁਗਤੀ ਨੇ ਭਾਰਤ ਵਿੱਚ ਰਾਜਨੀਤਿਕ ਸ਼ਰਨ ਲਈ ਜਨੇਵਾ 'ਚ ਭਾਰਤੀ ਦੂਤਾਵਾਸ ਨਾਲ ਸੰਪਰਕ ਕੀਤਾ ਹੈ। ਬੁਗਤੀ ਮੁਤਾਬਕ ਉਹਨਾਂ ਨੂੰ ਸਕਾਰਾਤਮਕ ਜਵਾਬ ਦੀ ਉਮੀਦ ਹੈ। ਆਸਟ੍ਰੇਲੀਆ ਦੇ ਇੱਕ ਚਿੜੀਆ ਘਰ 'ਚ ਇੱਕ ਕੱਛੂ ਕੁੰਮੇ ਨੇ ਆਪਣਾ ਪੰਜਾਹਵਾਂ ਜਨਮ ਦਿਨ ਮਨਾਇਆ, ਜਿਸ ਨੂੰ ਜਨਮ ਦਿਨ ਦੇ ਮੌਕੇ ਤੇ ਫਲਾਂ ਨਾਲ ਬਣਿਆ ਕੇਕ ਖਿਲਾਇਆ ਗਿਆ। ਇਹ ਕੱਛੂ ਕੁੰਮਾ ਕਾਫੀ ਵਿਸ਼ਾਲ ਆਕਾਰ ਦਾ ਹੈ। ਲੈਟਿਨ ਅਮਰੀਕੀ ਦੇਸ਼ ਕੋਸਟਾ ਰੀਕਾ ਵਿੱਚ ਜਵਾਲਾਮੁਖੀ ਫਟਣ ਨਾਲ ਚਾਰੇ ਪਾਸੇ ਧੂੰਏਂ ਦਾ ਗੁਬਾਰ ਵੇਖਣ ਨੂੰ ਮਿਲਿਆ, ਜਿਸ ਨੂੰ ਵੇਖਦੇ ਹੋਏ ਇਹਤਿਆਤ ਦੇ ਤੌਰ ਤੇ ਏਅਰਪੋਰਟ ਵੀ ਬੰਦ ਕੀਤੇ ਗਏ। ਹੈਰੀ ਪੋਟਰ ਦੇ ਬਚਪਨ ਦਾ ਘਰ ਵਿਕਣ ਲਈ ਤਿਆਰ ਹੈ। ਇਸ ਘਰ 'ਚ ਹੈਰੀ ਪੋਟਰ ਫਿਲਮ ਦੇ ਪਹਿਲੇ ਪਾਰਟ ਦੀ ਸ਼ੂਟਿੰਗ ਹੋਈ ਸੀ, ਜਿਸ ਦੀ ਕੀਮਤ ਚਾਰ ਕਰੋੜ ਤੇਰਾਂ ਲੱਖ ਰੁਪਏ ਦੇ ਕਰੀਬ ਹੈ।